ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਹੁਣ ਕਸੂਤਾ ਫਸ ਗਏ ਹੈਗੇ ਆ। ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆਈ ਹੈ, ਉਸ ਦੇ ਬਾਰੇ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Sukhbir Singh Badal ਵੀ ਰੋਣ ਲੱਗ ਗਏ ਨੇ, ਦੂਜੇ ਪਾਸੇ ਮਜੀਠੀਆ ਸਾਹਿਬ ਨੂੰ ਜੇਲ੍ਹ ਹੋ ਗਈ ਹੈ, ਯਾਨੀ ਕੋਰਟ ਦਾ ਬਹੁਤ ਵੱਡਾ ਫੈਸਲਾ। ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ Sukhbir Singh Badal ਔਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਸਹੁੰ ਪਾ ਗਏ ਨੇ ਕਿ ਭਾਈ Bikram Singh Majithia ਨੂੰ ਨਿਕਲਣ ਨਹੀਂ ਦਿੰਦੇ। ਪਰ ਜਿਹੜੀ ਜੇਲ੍ਹ ਦੀ ਖਬਰ ਸੁਣੀ ਹੈ ਤਾਂ ਤੁਹਾਡੇ ਕੋਲ ਪਹਿਲਾਂ ਵੀ ਆ ਗਈ ਹੋਣੀ ਹੈ, ਪਰ ਹੁਣ ਜਿਹੜੀ ਖਬਰ ਸੁਣੋਗੇ, ਸੀਐਮ ਮਾਨ ਨੇ ਇੱਕ ਹੋਰ ਵੱਡਾ ਸ਼ਿਕੰਜਾ ਕੱਸ ਦਿੱਤਾ ਹੈ। ਔਰ ਦੂਜੇ ਪਾਸੇ ਹਾਈ ਕੋਰਟ ਨੇ ਕਿਹੜੀ ਹਦਾਇਤ ਦਿੱਤੀ ਹੈ ਕਿ Bikram Singh Majithia ਨੂੰ ਕਿੰਨੀ ਦੇਰ ਦੇ ਲਈ ਅੰਦਰ ਰੱਖਿਆ ਜਾਣਾ, ਜੇਲ੍ਹ ਦੇ ਅੰਦਰ, ਨਾਭਾ ਜੇਲ੍ਹ ਦੇ ਵਿੱਚ ਉਹਨੂੰ ਰੱਖਿਆ ਜਾਣਾ ਔਰ ਕਿੰਨੇ ਸਮੇਂ ਲਈ ਰੱਖਿਆ ਜਾਣਾ। ਇੱਕ ਤਾਂ ਤੁਹਾਨੂੰ ਇਹ ਵੀ ਪੂਰੀ ਖਬਰ ਦੇਵਾਂਗੇ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ, ਉਹਨਾਂ ਨੇ ਵੀ ਸਹੁੰ ਚੱਕ ਦਿੱਤੀ ਹੈ ਕਿ ਮਜੀਠੀਆ ਸਾਹਿਬ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ। ਔਰ ਦੂਜੇ ਪਾਸੇ Bikram Singh Majithia ਦੇ ਵਕੀਲ ਔਰ ਪੂਰੇ ਬਾਦਲ ਪਰਿਵਾਰ ਦਾ ਵੀ ਜ਼ੋਰ ਲੱਗਿਆ। ਦਰਅਸਲ ਦੇ ਵਿੱਚ ਜਦੋਂ ਮਜੀਠੀਆ ਨੂੰ ਜੇਲ੍ਹ ਹੁੰਦੀ ਹੈ ਤਾਂ ਬਾਦਲ ਦੀਆਂ ਵੀ ਚੀਕਾਂ ਨਿਕਲਦੀਆਂ ਨੇ। ਅੱਜ ਤੁਹਾਨੂੰ ਇਸੇ ਦਾ ਹੀ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਨੂੰ ਵੀ ਪਤਾ ਹੈ ਕਿ ਬਾਦਲ ਪਰਿਵਾਰ ਸਿੱਧੇ ਤੌਰ ਦੇ ਉੱਤੇ ਧਮਕੀ ਦੇ ਰਿਹਾ। ਇਸ ਕਰਕੇ ਮੁੱਖ ਮੰਤਰੀ ਨੇ ਆਪਣੀ ਜ਼ਬਾਨ ਦੇ ਵਿੱਚੋਂ ਇਹ ਗੱਲ ਕਹੀ ਕੱਲ੍ਹ, ਕਹਿੰਦਾ ਸਾਡੇ ਜਿਹੜੇ ਸ਼ਹੀਦ ਭਗਤ ਸਿੰਘ ਸੀ, ਉਹਨਾਂ ਤੋਂ ਡਬਲ ਜ਼ਿੰਦਗੀ ਜੀ ਚੁੱਕੇ ਆ। ਜੇਕਰ ਸਾਨੂੰ ਬਾਦਲ ਪਰਿਵਾਰ ਮਰਵਾ ਵੀ ਦਿੰਦਾ ਤਾਂ ਕੋਈ ਗੱਲ ਨਹੀਂ। ਯਾਨੀ ਕਿੱਡੀ ਵੱਡੀ ਗੱਲ ਕਹਿਣੀ ਪਈ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਨਾਂ ਦੀਆਂ ਧਮਕੀਆਂ ਦਾ ਕਰਕੇ। ਪਰ ਹੁਣ ਜਿਹੜਾ ਐਕਸ਼ਨ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ, ਉਹ ਵੀ ਤੁਹਾਡੇ ਸਾਹਮਣੇ ਹੀ ਧਰਦੇ ਆ। ਔਰ ਪਹਿਲੀ ਖਬਰ, Bikram Singh Majithia ਨੂੰ ਜੇਲ੍ਹ ਦੇ ਵਿੱਚ ਕਿਵੇਂ ਪਹੁੰਚਾਇਆ ਗਿਆ, ਕਿੰਨੀ ਦੇਰ ਦੇ ਲਈ ਪਹੁੰਚਾਇਆ ਗਿਆ, ਨਾਭਾ ਜੇਲ੍ਹ ਦੇ ਵਿੱਚ ਲਿਜਾਇਆ ਗਿਆ। ਔਰ ਹਾਈ ਕੋਰਟ ਦੀ ਸਖਤਾਈ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਹਾਈ ਕੋਰਟ ਨੂੰ ਚੈਲੰਜ ਕਰਨ ਵਾਸਤੇ ਇਹਨਾਂ ਦੇ ਵਕੀਲਾਂ ਨੇ ਦਰਅਸਲ ਦੇ ਵਿੱਚ ਕੁਝ ਗਲਤ ਪਟੀਸ਼ਨਾਂ ਪਾ ਦਿੱਤੀਆਂ ਸੀ, ਜਿਹੜੀ ਤੋਂ ਕਿ ਹਾਈ ਕੋਰਟ, ਮੈਂ ਪਹਿਲਾਂ ਵੀ ਕਿਹਾ ਕਿ ਭਾਈ ਅਦਾਲਤਾਂ ਚਿੜ ਚੁੱਕੀਆਂ ਸੀ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ, ਪੰਜਾਬ ਦੇ ਲੋਕ, ਬੱਚਾ ਬੱਚਾ ਬਿਕਰਮ ਮਜੀਠੀਆ ਦੇ ਉੱਤੇ ਇਹੀ ਗੱਲ ਕਹਿ ਰਿਹਾ ਕਿ Bikram Singh Majithia ਨੂੰ ਕਾਲੇ ਪਾਣੀ ਭੇਜੋ, ਯਾਨੀ ਆਪਣੇ ਪੰਜਾਬ ਦੀ ਜੇਲ੍ਹ ਦੇ ਵਿੱਚ ਨਹੀਂ, ਕਾਲੇ ਪਾਣੀ ਕਹਿੰਦੇ ਜਿੱਥੇ ਉਹਦਾ ਦਾਦਾ ਰਹਿ ਕੇ ਆਇਆ ਸੀ ਬਿਕਰਮ ਮਜੀਠੀਆ ਦਾ, ਉਸੇ ਜੇਲ੍ਹ ਦੇ ਵਿੱਚ Bikram Singh Majithia ਨੂੰ ਭੇਜਣ ਦੀ ਪੰਜਾਬ ਦੇ ਲੋਕਾਂ ਵੱਲੋਂ ਅਪੀਲ ਕੀਤੀ ਜਾ ਰਹੀ ਸੀ। ਪਰ Bikram Singh Majithia ਨੂੰ ਹੁਣ ਜੇਲ੍ਹ ਕਿਵੇਂ ਹੁੰਦੀ ਹੈ ਔਰ ਕਿੰਨੀ ਦੇਰ ਦੇ ਲਈ ਹੁੰਦੀ ਹੈ, ਸੁਣੋ ਜਰਾ ਧਿਆਨ ਦੇ ਨਾਲ ਸਰਕਾਰੀ ਵਕੀਲਾਂ ਨੇ ਕੀ ਠੱਪਾ ਲਾ ਦਿੱਤਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਮੈਂ ਮੁੱਖ ਮੰਤਰੀ ਦਾ ਦੂਜਾ ਐਕਸ਼ਨ ਹੈ ਜਿਹੜਾ ਬਹੁਤ ਹੈਰਾਨ ਕਰ ਦੇਣ ਵਾਲਾ ਇਹਨਾਂ ਦੇ ਵਰਕਰਾਂ ਨੂੰ ਵੀ ਔਰ ਪੂਰੇ ਬਾਦਲ ਪਰਿਵਾਰ ਨੂੰ ਵੀ। ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਦੂਜੇ ਐਕਸ਼ਨ ਦੀ ਹੈ।
ਸੁਣੋ।
ਜਿਹੜੀ ਐਪਲੀਕੇਸ਼ਨ ਸੀਗੀ, ਜੁਡੀਸ਼ੀਅਲ ਰਿਮਾਂਡ ਦੇ ਲਈ ਐਪਲੀਕੇਸ਼ਨ ਲਗਾਈ ਗਈ ਸੀ ਤੇ ਉਸ ਤੋਂ ਬਾਅਦ ਕੋਰਟ ਨੇ ਜਿਹੜਾ ਜੁਡੀਸ਼ੀਅਲ ਰਿਮਾਂਡ ਦੇ ਲਈ ਭੇਜਿਆ, 19 ਜੁਲਾਈ ਜਿਹੜੀ ਹੈ ਅਗਲੀ ਤਰੀਕ ਹੈ ਜਿਹੜੀ ਜਿਹਦੇ ਉੱਤੇ ਪੇਸ਼ ਕਰਨਾ ਹੈ ਤੇ ਇਹਨਾਂ ਨੂੰ ਨਿਊ ਨਾਭਾ ਜੇਲ੍ਹ ਦੇ ਵਿੱਚ ਭੇਜਿਆ ਜਾਏਗਾ। ਉਸ ਤੋਂ ਇਲਾਵਾ ਕੋਰਟ ਦੇ ਵਿੱਚ ਕਾਫੀ ਜਿਹੜੇ ਸੀਗੇ ਆਲਰੇਡੀ ਕੇਸ ਡਾਇਰੀਜ਼ ਵਗੈਰਾ, ਕੇਸ ਫਾਈਲ ਸਾਰੀਆਂ ਦਿਖਾਈਆਂ ਗਈਆਂ ਸੀ ਤੇ ਕੋਰਟ ਨੇ ਉਹ ਸਾਰੀਆਂ ਦੇਖੀਆਂ ਨੇ, ਸਾਈਨ ਕੀਤੀਆਂ ਨੇ। ਤੇ ਦੂਸਰਾ ਜਿਹੜਾ ਕਾਫੀ ਕਾਫੀ ਚੀਜ਼ਾਂ ਨਿਕਲ ਕੇ ਆਈਆਂ ਨੇ ਡਿਊਰਿੰਗ ਇਹਦੇ ਪੀਰੀਅਡ ਦੇ ਵਿੱਚ, ਤੇ ਕਿਉਂਕਿ ਰਿਮਾਂਡ ਦਾ ਪੀਰੀਅਡ 15 ਦਿਨ ਹੀ ਹੋ ਸਕਦਾ ਹੈ ਤੇ 12 ਆਲਰੇਡੀ ਹੋ ਚੁੱਕੇ ਸੀ, ਤਾਂ ਜਿਹੜੇ ਬਾਕੀ 3 ਦਿਨ ਨੇ ਵੀ ਅੱਗੇ ਜੇ ਰਿਕੁਆਇਰਮੈਂਟ ਰਹੇਗੀ ਤਾਂ ਆਲਰੇਡੀ ਕੋਰਟ ਦੇ ਸਬਮਿਸ਼ਨ ਕੀਤੀ ਹੋਈ ਹੈ ਕਿ ਜੇ ਅੱਗੇ ਲੋੜ ਪਏਗੀ ਜਿਸ ਟਾਈਮ ਦੇ ਉੱਤੇ ਤਾਂ 3 ਦਿਨ ਦਾ ਦੁਬਾਰਾ ਜਿਹੜਾ ਪੁਲਿਸ ਰਿਮਾਂਡ ਲਿੱਤਾ ਜਾ ਸਕਦਾ। ਅੱਜ ਸਿਰਫ ਜੁਡੀਸ਼ੀਅਲ ਰਿਮਾਂਡ ਦੇ ਲਈ ਕੀਤਾ ਗਿਆ ਸੀ।
ਹੁਣ ਏਦਾਂ ਜੀ ਕਿ ਨਵੇਂ ਕਾਨੂੰਨ ਦੇ ਅਧੀਨ ਇਨਵੈਸਟੀਗੇਸ਼ਨ ਏਜੰਸੀ ਕੋਲ ਪਾਵਰ ਹੁੰਦੀ ਹੈ, ਜਿਹਦੇ ਵਿੱਚ ਉਹ ਆਪਣਾ ਰਿਮਾਂਡ ਜਿਹੜਾ ਹੈਗਾ, ਜੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਕੋਰਟ 'ਚ ਐਪਲੀਕੇਸ਼ਨ ਲਗਾ ਕੇ ਦੁਬਾਰਾ ਵੀ ਲੈ ਸਕਦੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲਿਓ, ਦੁਬਾਰਾ ਰਿਮਾਂਡ ਲੈਤਾ ਜਾਊਗਾ ਜੇਲ੍ਹ ਦੇ ਵਿੱਚੋਂ ਲਿਆ ਕੇ Bikram Singh Majithia ਨੂੰ। ਯਾਨੀ Bikram Singh Majithia ਨਿਊ ਯਾਨੀ ਕਿ ਨਾਭਾ ਦੀ ਜੇਲ੍ਹ ਦੇ ਵਿੱਚ ਧੱਕੇ ਗਏ ਨੇ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਉਤਰਿਆ ਹੈ। ਯਾਨੀ ਪੰਜਾਬ ਦੇ ਲੋਕਾਂ ਦੀ ਰੈਕਮੈਂਡ ਕੀ ਸੀ ਪੰਜਾਬ ਦੀ ਸਰਕਾਰ ਨੂੰ ਕਿ Bikram Singh Majithia ਹੋਵੇ ਚਾਹੇ ਹੋਵੇ Sukhbir Singh Badal, ਯਾਨੀ ਸੁਖਬੀਰ ਸਿੰਘ ਬਾਦਲ ਦੀਆਂ ਵੀ ਅੱਜ ਚੀਕਾਂ ਨਿਕਲ ਗਈਆਂ ਨੇ। ਕਹਿੰਦੇ Sukhbir Singh Badal ਵੀ ਰੋਣ ਲੱਗ ਗਏ ਕਿ ਸਾਡੇ ਮਜੀਠੀਏ ਨੂੰ ਜੇਲ੍ਹ ਹੋ ਗਈ ਹੈ, ਕਿਉਂਕਿ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਬਹੁਤ ਸਾਰੀਆਂ ਧਮਕੀਆਂ ਵੀ ਦਿੱਤੀਆਂ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ ਡੀਜੀਪੀ ਨੂੰ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ, ਪਰ ਕੋਈ ਵੀ ਪੇਸ਼ ਨਹੀਂ ਚੱਲੀ। ਸਗੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਨਾਂ ਦਾ ਸੱਚ ਆ ਗਿਆ ਕਿ ਅੰਦਰ ਇਹਨਾਂ ਦੇ ਬੋਲਦਾ ਕੀ ਆ, ਹੰਕਾਰ ਬੋਲਦਾ, ਹੰਕਾਰ। ਐਸ ਕਰਕੇ ਪੰਜਾਬ ਦੇ ਲੋਕਾਂ ਨੇ ਵੀ ਨਕਾਰ ਦਿੱਤੇ ਨੇ। ਸਿੱਖ ਕੌਮ ਦੇ ਤਾਂ ਪਹਿਲਾਂ ਹੀ ਦੋਸ਼ੀ ਆ। ਹੁਣ ਜਿਹੜਾ ਦੂਜਾ ਐਕਸ਼ਨ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੀ ਸਿੱਖ ਕੌਮ ਦਾ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੈ। ਕਿਵੇਂ ਆ? ਯਾਨੀ ਇੱਕ ਪਾਸੇ ਬੇਅਦਬੀਆਂ ਤੇ ਕਾਨੂੰਨ ਬਣਾ ਰਹੀ ਹੈ ਸਰਕਾਰ, ਉਹ ਕਾਨੂੰਨ ਲੈ ਕੇ ਆਊਗੀ। ਸਭ ਤੋਂ ਵੱਡੀ ਬੇਅਦਬੀ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਔਰ ਜਾਂ ਫਿਰ ਇਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਤੋਂ ਚੱਲੀ ਇਹਨਾਂ ਦੀ ਪੂਰੀ ਕਹਾਣੀ ਹੈ। ਇਹਨਾਂ ਨੂੰ ਉਹਦੇ ਵਿੱਚ ਵੀ ਬਹੁਤ ਕੜੀ ਸਜ਼ਾ ਦੇਣ ਜਾ ਰਹੀ ਹੈ ਪੰਜਾਬ ਦੀ ਸਰਕਾਰ ਔਰ ਪੰਜਾਬ ਦਾ ਮੁੱਖ ਮੰਤਰੀ। ਔਰ ਦੂਜੇ ਪਾਸੇ ਜਿਹੜੀ ਸਾਡੀ ਸਿੱਖ ਕੌਮ ਹੈ, ਉਹਨਾਂ ਨੇ ਵੀ ਨਕਾਰ ਦਿੱਤੇ ਆ, ਕਿਉਂਕਿ ਪੰਜ ਪਿਆਰੇ ਨੇ ਜਿਹੜੇ, ਉਹਨਾਂ ਨੇ ਇਹਨਾਂ ਨੂੰ ਸਜ਼ਾ ਫਿਰ ਤੋਂ ਲਾ ਦਿੱਤੀ ਹੈ। ਔਰ ਹੁਣ ਸੁਖਬੀਰ ਸਿੰਘ ਬਾਦਲ ਦੀ ਵਾਰੀ ਹੈ, ਕਿਉਂਕਿ ਮਜੀਠੀਆ ਸਾਹਿਬ ਨੂੰ ਕਹਿੰਦੇ ਸੀ ਇਹਨਾਂ ਦੇ ਵਕੀਲ, ਕਹਿੰਦੇ ਬਾ ਇੱਜ਼ਤ ਬਰੀ ਕਢਾਵਾਂਗੇ, ਪਰ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਭਾਈ ਪਤਾ ਲੱਗ ਗਿਆ, ਲੋਕ ਰੈਕਮੈਂਡ ਕਰਨ ਲੱਗ ਰਹੇ ਨੇ ਕਿ ਜੇਕਰ ਤੁਸੀਂ ਮਜੀਠੀਏ ਨੂੰ ਛੱਡਿਆ ਤਾਂ ਤੁਹਾਡੇ ਉੱਤੇ ਪਤਾ ਨਹੀਂ ਇਹ ਕਿਹੋ ਜਿਹਾ ਯਾਨੀ ਕਿ ਐਕਸ਼ਨ ਲੈਣਗੇ ਜਾਂ ਕੁਝ ਕਰਨਗੇ। ਪਰ ਮੌਜੂਦਾ ਸਰਕਾਰ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਉਹ ਜਾਣ ਗਿਆ ਕਿ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਇਹੀ ਮਗਰਮੱਛ ਸੀਗੇ ਜਿਹੜੇ ਮੈਂ ਫੜਨੇ ਸੀ, ਔਰ ਪੰਜਾਬ ਦੇ ਮੁੱਖ ਮੰਤਰੀ ਦਾ ਹੁਣ ਵੱਡੇ ਪੱਧਰ ਦੇ ਉੱਤੇ ਲੋਕ ਪੰਜਾਬ ਦੇ ਸਾਥ ਵੀ ਦੇ ਰਹੇ ਨੇ। ਸੋ ਇਸ ਕਰਕੇ ਪੰਜਾਬ ਦੇ ਹੁਣ ਉਸ ਜਰਨੈਲ ਨੂੰ ਜਿਹੜਾ ਕਹਿੰਦਾ ਸੀ ਐ ਮੁੱਛਾਂ ਕਰਕੇ ਕਹਿੰਦਾ ਭਗਵੰਤਾ ਤੈਨੂੰ ਦੇਖੂੰਗਾ, ਉਸ ਬੰਦੇ ਨੂੰ ਅੱਜ ਜੇਲ੍ਹ ਹੋ ਗਈ ਹੈ ਤੇ ਨਾਭਾ ਦੀ ਜੇਲ੍ਹ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਔਰ ਹੁਣ ਦੂਜੇ ਪਾਸੇ Bikram Singh Majithia ਦੇ ਪਿੱਛੇ ਜਿਹੜਾ ਬਾਦਲ ਪਰਿਵਾਰ ਜ਼ੋਰ ਲਾਉਂਦਾ ਸੀ, ਉਹ ਵੀ ਅੱਜ ਚੀਕਾਂ ਮਾਰ ਰਿਹਾ। ਯਾਨੀ ਵਕੀਲਾਂ ਨੇ ਪਹਿਲਾਂ ਪਟੀਸ਼ਨਾਂ ਪਾ ਲਈਆਂ, ਫਿਰ ਬਹੁਤ ਸਾਰੀਆਂ ਧਮਕੀਆਂ ਵੀ ਦੇ ਲਈਆਂ ਸੋਸ਼ਲ ਮੀਡੀਆ ਤੇ, ਜਿਹੜੇ ਕਿ ਲੋਕ ਬੋਲਦੇ ਨੇ ਕਿ ਭਾਈ Bikram Singh Majithia ਤੇ ਬਾਦਲ ਪਰਿਵਾਰ ਦੇ ਖਿਲਾਫ ਨਾ ਬੋਲੋ, ਯਾਨੀ ਸਾਡੇ ਹੱਕ ਦੇ ਵਿੱਚ ਏਜੰਡਾ ਚਲਾਓ ਸਰਕਾਰ ਦੇ ਵਿਰੁੱਧ, ਇਹ ਚਾਹੁੰਦੇ ਸੀ ਇਹ ਸਾਰੇ ਲੋਕ। ਪਰ ਦਰਅਸਲ ਦੇ ਵਿੱਚ ਪੰਜਾਬ ਚਾਹੁੰਦਾ ਸੀ ਕਿ ਭਾਈ ਇਹਨਾਂ ਨੂੰ ਟਿਕਾਣੇ ਲਾਇਆ ਜਾਵੇ। ਪੰਜਾਬ ਦੇ ਮੁੱਖ ਮੰਤਰੀ ਨੂੰ ਛੱਡੋ, ਉਸ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਜਾ ਚੁੱਕਿਆ ਸੀ ਮਜੀਠੀਆ, ਕਿਉਂਕਿ ਉਹਦੀ ਕੁੜੀ ਦੇ ਤਾਨੇ, ਉਹਦੀ ਪਤਨੀ ਦੇ ਤਾਨੇ ਮੁੱਖ ਮੰਤਰੀ ਨੂੰ ਮਾਰ ਰਿਹਾ ਸੀ। ਇਸ ਕਰਕੇ ਮੁੱਖ ਮੰਤਰੀ ਨੇ ਉਹ ਵੀ ਬਦਲਾ ਲੈ ਲਿਆ। ਔਰ ਦੂਜੇ ਪਾਸੇ ਜਿਹੜਾ ਪੰਜਾਬ ਪੂਰਾ ਇਹਨਾਂ ਤੋਂ ਦੁਖੀ ਹੈ, ਯਾਨੀ ਜਗਦੀਸ਼ ਭੋਲੇ ਤੋਂ ਲੈ ਕੇ, ਬਸ ਇੱਕ ਇਹਨਾਂ ਨੂੰ ਇੱਕੋ ਹੀ ਗੱਲ ਥਿਆਈ ਹੈ ਬਾਦਲ ਕਿਆਂ ਨੂੰ, ਕਹਿੰਦੇ ਅਸੀਂ ਜਗਦੀਸ਼ ਭੋਲਾ ਫੜਿਆ ਸੀ, ਅਸੀਂ ਉਹਨੂੰ ਭੋਲੇ ਨੂੰ ਫੜਿਆ ਸੀ। ਆਹੀ ਗੱਲ ਪੂਰਾ ਪਰਿਵਾਰ ਕਹਿ ਰਿਹਾ। ਹੋਰ ਕੋਈ ਚੰਗਾ ਕੰਮ ਇਹਨਾਂ ਨੇ ਕੀਤਾ ਹੀ ਨਹੀਂ ਕਿ ਪੰਜਾਬ ਦੇ ਉੱਤੇ ਤੁਸੀਂ ਵੇਖਿਆ ਹੋਵੇ ਚਿੱਟੇ ਦੇ ਮਾਮਲੇ ਤੇ ਬੋਲਦੇ ਹੋਣ ਇਹ ਬਾਦਲ ਕੇ, ਜਾਂ ਕਿਸੇ ਕੌਮ ਦੇ ਪ੍ਰਤੀ ਕੋਈ ਸਿੱਧਾ ਕੰਮ ਕੀਤਾ ਹੋਵੇ। ਕੌਮ ਦਾ ਤਾਂ ਇਹਨਾਂ ਨੇ ਦੋਸ਼ ਕੀਤਾ, ਜਿਹੜਾ ਕਿ ਘਾਣ ਕੀਤਾ, ਉਹਦੀਆਂ ਮਾਫੀਆਂ ਕਈ ਵਾਰ ਮੰਗ ਲਈਆਂ ਨੇ। ਤਾਂ ਹੁਣ ਇਹਨਾਂ ਨੂੰ ਪੂਰਾ ਪੰਜਾਬ ਕਾਟਾ ਮਾਰ ਚੁੱਕਿਆ, ਪੰਜਾਬ ਦੀ ਸਰਕਾਰ ਨੇ ਦੱਬ ਲਏ ਨੇ। ਜਿਹੜਾ ਪੰਜਾਬ ਦੇ ਲੋਕ ਚਾਹੁੰਦੇ ਸੀ ਉਹੀ ਐਕਸ਼ਨ ਹੋ ਗਿਆ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਹੁਣ ਪਹਿਲੇ ਵਾਲੀਆਂ ਗੱਲਾਂ ਨਾ ਸਮਝਣ ਕਿ ਜੇਲ੍ਹ 'ਚ ਜਾਂਦੇ ਸੀ ਤੇ ਜ਼ਮਾਨਤਾਂ ਕਰਾ ਕੇ ਬਾਹਰ ਆਉਂਦੇ ਸੀਗੇ। ਸੀਐਮ ਭਗਵੰਤ ਮਾਨ ਨੇ ਵੀ ਸਹੁੰ ਚੁੱਕੀ ਹੈ ਕਿ ਹੁਣ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਏਗਾ, ਕਿਉਂਕਿ ਸੀਐਮ ਭਗਵੰਤ ਮਾਨ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਜਾਣਦੇ ਹੈਗੇ ਆ ਕਿ ਅਗਰ ਇਹ ਬਾਹਰ ਆਉਣਗੇ ਤੇ ਆਪਣਾ ਅਸਰ ਰਸੂਖ ਇਸਤੇਮਾਲ ਕਰਨਗੇ, ਆਪਣੇ ਤਾਲੁਕਾਤ ਇਸਤੇਮਾਲ ਕਰਨਗੇ ਔਰ ਜਿਹੜਾ ਵੈ ਗੇਮ ਪਲਟਣ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਦੂਸਰੇ ਪਾਸੇ ਜਿਹੜਾ Sukhbir Singh Badal ਔਰ ਹਰਸਿਮਰਤ ਕੌਰ ਹੈ, ਉਹਨਾਂ ਨੇ ਵੀ ਲਾਈਵ ਧਮਕੀਆਂ ਦਿੱਤੀਆਂ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਸੀਐਮ ਭਗਵੰਤ ਮਾਨ ਨੂੰ। ਤੇ ਹੁਣ ਪੰਜਾਬ ਦੇ ਲੋਕ ਜਿਹੜੇ ਆ ਸੀਐਮ ਭਗਵੰਤ ਮਾਨ ਤੋਂ ਇੱਕ ਵੱਡੇ ਐਕਸ਼ਨ ਦੀ ਵੱਡੀ ਜਿਹੜੀ ਆ ਉਹ ਅਪੀਲ ਕਰਨ ਡਏ ਹੈਗੇ ਆ, ਇਹ ਮੁਤਾਲਬਾ ਕਰਨ ਡਏ ਆ ਕਿ ਜਿਸ ਤਰ੍ਹਾਂ ਇਹਨਾਂ ਦੇ ਵੱਡੇ ਵਡੇਰੇ ਜਿਹੜੇ ਆ ਉਹ ਕਾਲੇ ਪਾਣੀਆਂ 'ਚ ਸੀ, Bikram Singh Majithia ਨੂੰ ਵੀ ਉੱਥੇ ਹੀ ਜੇਲ੍ਹ ਭੇਜਿਆ ਜਾਵੇ ਤਾਂ ਕਿ ਇਹ ਦੁਬਾਰਾ ਬਾਹਰ ਨਾ ਆ ਸਕਣ, ਕਿਉਂਕਿ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਇਹਨਾਂ ਨੇ ਪਹੁੰਚਾਇਆ ਹੈ, ਪੰਜਾਬ ਦਾ ਨੁਕਸਾਨ ਇਹਨਾਂ ਨੇ ਕੀਤਾ ਹੈਗਾ ਵੇ। ਅੱਜ ਤੱਕ ਪੰਜਾਬ ਦਾ ਕੋਈ ਭਲਾ ਨਹੀਂ ਕੀਤਾ, ਬਲਕਿ ਨੁਕਸਾਨ ਹੀ ਕੀਤਾ ਹੈ। ਅੱਜ ਤੱਕ ਇਹ ਨਸ਼ਿਆਂ ਦੇ ਖਿਲਾਫ ਨਹੀਂ ਬੋਲੇ, ਇਹਨਾਂ ਨੇ ਚਿੱਟੇ ਦੇ ਖਿਲਾਫ ਆਵਾਜ਼ ਨਹੀਂ ਚੁੱਕੀ, ਕੋਈ ਐਕਸ਼ਨ ਨਹੀਂ ਲਿਆ। ਤੇ ਜੇ ਹੁਣ ਸੀਐਮ ਭਗਵੰਤ ਮਾਨ ਨੇ ਐਕਸ਼ਨ ਕੀਤਾ ਹੈ ਤੇ ਇਹਨਾਂ ਤੇ ਮੁਕੰਮਲ ਤੇ ਸਹੀ ਤਰੀਕੇ ਦੇ ਨਾਲ ਐਕਸ਼ਨ ਹੋਣਾ ਚਾਹੀਦਾ ਹੈ ਤਾਂ ਕਿ ਇਹਨਾਂ ਨੂੰ ਨਸੀਹਤ ਆ ਸਕੇ। ਔਰ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।